ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਡੱਡੇ ਤੇ ਬੋਲੀਆਂ, ਤੇ ਪਹਿਲਾਂ ਆਪਣੀਆਂ ਬੋਲੀਆਂ ਚੈਨਲ ਤੇ ਆਈਆਂ ਹੋਈਆਂ, ਤੁਸੀਂ ਜਾ ਜਾ ਕੇ ਦੇਖ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਸ਼ੁਰੂ ਕਰਦੇ ਹਾਂ ਆਪਾਂ ਹੁਣ ਡੱਡੇ ਤੇ ਬੋਲੀਆਂ। ਢੋਲ ਬਣਾ ਵਿੱਚ ਆ ਜੀਂ ਵੇ, ਸੁਣ ਕੇ ਮੇਰੇ ਬੋਲ ਬਣਾ ਵਿੱਚ ਆ ਜੀਂ ਵੇ, ਸੁਣ ਕੇ ਮੇਰੇ ਬੋਲ ਬਣਾ ਵਿੱਚ ਆ ਜੀਂ ਵੇ। ਡੱਬੀ ਬਣਾ ਵਿੱਚ ਆਇਆ ਸੀ, ਤੂੰ ਨਾ ਮੈਨੂੰ ਲੱਭੀ ਬਣਾ ਵਿੱਚ ਆਇਆ ਸੀ, ਤੂੰ ਨੀ ਮੈਨੂੰ ਲੱਭੀ ਬਣਾ ਵਿੱਚ ਆਇਆ ਸੀ, ਤੂੰ ਨਾ ਮੈਨੂੰ ਲੱਭੀ। ਡੰਡੀਆਂ ਕਰਾ ਦੇ ਹਾਣੀਆਂ ਵੇ, ਮੈਂ ਮੇਲਾ ਵੇਖਣ ਜਾਣਾ, ਡੰਡੀਆਂ ਕਰਾ ਦੇ ਹਾਣੀਆਂ ਵੇ, ਮੈਂ ਮੇਲਾ ਵੇਖਣ ਜਾਣਾ, ਡੰਡੀਆਂ ਕਰਾ ਦੇ ਹਾਣੀਆਂ। ਡਾ ਚਰਖਾ ਮੈਂ ਕੱਤਣ ਲੱਗੀ, ਪੂਣੀ ਲੈ ਗਿਆ ਕਾਂ ਵੇ, ਕਾਵਾਂ ਦੇ ਪੂਣੀ ਲੈ ਕੇ ਰੱਬ ਦਾ ਨਾਂ ਵੇ, ਪੂਣੀ ਦੇ ਕਾਵਾਂ ਲੈ ਕੇ ਰੱਬ ਦੇ ਨਾਂ। ਪੂਣੀ ਦੇ ਜਾਵੇ ਮੈਂ ਬੁਲਬੁਲ ਤੂੰ ਕਾਂ ਵੇ, ਪੂਣੀ ਦੇ ਜਾਵੇ ਮੈਂ ਬੁਲਬੁਲ ਤੂੰ ਕਾਂ ਵੇ, ਦੇ ਜਾਵੇ। ਡੋਈ ਕੁੜੀਓ ਨੀ ਮੈਂ ਉਤਲੇ ਚੁਬਾਰੇ ਅੱਡ ਹੋਈ ਕੁੜੀਓ, ਨੀ ਮੈਂ ਉਤਲੇ ਚੁਬਾਰੇ ਅੱਡ ਹੋਈ ਕੁੜੀਓ, ਨੀ ਮੈਂ ਉਤਲੇ ਚੁਬਾਰੇ ਅੱਡ ਹੋਈ ਕੁੜੀਓ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਸਪੋਰਟ ਜ਼ਰੂਰ ਕਰੋ। ਧੰਨਵਾਦ।